ਹਾਲ ਫਿਲਹਾਲ ਵਿੱਚ ਮਨਮੋਹਨ ਬਾਬਾ ਜੀ ਦਾ ਨਾਵਲ ਯੁੱਧਨਾਥ ਪੜ੍ਹਿਆ ਤੇ ਉਸ ਨਾਵਲ ਨੇ ਜ਼ਿਹਨ 'ਚ ਬਹੁਤ ਸਵਾਲ ਪੈਦਾ ਕੀਤੇ। ਉਸ ਨਾਵਲ 'ਚ ਅਲੈਗਜ਼ੈਂਡਰ ਦੇ ਲਾਸਟ ਕੈਂਪੇਨ ਦੀ ਗੱਲ ਹੋਈ ਆ, ਜੋ ਕਿ ਇੰਡੀਆ ਵਿੱਚ ਹੋਇਆ ਸੀ। ਮਨਮੋਹਨ ਬਾਬਾ ਜੀ ਨੇ ਦੱਸਿਆ ਕਿ ਪੋਰਸ ਨਾਲ ਹੋਈ ਜੰਗ ਉਹ ਆਖਰੀ ਜੰਗ ਨਹੀਂ ਸੀ। ਪੋਰਸ ਨੇ ਅਲੈਗਜ਼ੈਂਡਰ ਨਾਲ ਸੰਧੀ ਕੀਤੀ ਤੇ ਉਹ ਤੋਂ ਬਾਅਦ ਉਹ ਅੱਗੇ ਗਏ, ਜਿੱਥੇ ਲੋਕਲ ਕਬੀਲਿਆਂ ਨਾਲ ਸਿਕੰਦਰ ਨੇ ਜੰਗਾਂ ਕੀਤੀਆਂ ਤੇ ਬਹੁਤ ਬੁਰੀ ਤਰ੍ਹਾਂ ਆਪਦਾ ਅਹੰਕਾਰ ਜੋ ਸੀ ਉਹਦਾ ਉਹ ਤੁੜਵਾਇਆ। ਹੁਣ ਆਪਾਂ ਅਲੈਗਜ਼ੈਂਡਰ ਨੂੰ ਕਹਿਣਾ ਅਲੈਗਜ਼ੈਂਡਰ ਦਾ ਗ੍ਰੇਟ, ਯਾਨੀ ਸਿਕੰਦਰ ਮਹਾਨ, ਪਰ ਇਹ ਨਾਵਲ ਪੜ੍ਹਨ ਤੋਂ ਬਾਅਦ ਸਵਾਲ ਉੱਠਦੇ ਨੇ ਕਿ ਉਹ ਸੱਚੀਓ ਮਹਾਨ ਸੀ? ਕਿਉਂਕਿ ਜਿਵੇਂ ਉਹਨੇ ਈਸਟ ਨੂੰ ਵੈਸਟ ਨਾਲ ਮਿਲਾਇਆ ਸੀ, ਉੱਕਣੇ ਚੰਗੇਜ਼ ਖਾਨ ਨੇ ਨਾਰਥ ਨੂੰ ਸਾਊਥ ਨਾਲ ਮਿਲਾਇਆ ਸੀ। ਪਰ ਚੰਗੇਜ਼ ਖਾਨ ਨੂੰ ਮਹਾਨ ਨਾ ਕਹਿਣ 'ਚ ਇੱਕੇ ਕਾਰਨ ਸੀ ਕਿ ਅਲੈਗਜ਼ੈਂਡਰ ਕੋਲ ਸੀ ਵਧੀਆ ਇਤਿਹਾਸਕਾਰ, ਜਿਨ੍ਹਾਂ ਤੋਂ ਉਹ ਸੱਚ ਨੂੰ ਹੋਰ ਦੁਨੀਆ ਤੱਕ ਪਹੁੰਚਾਉਣ ਦਾ ਦਮ ਰੱਖਦਾ ਸੀ, ਤੇ ਜਿਹੜੀ ਜੰਗ ਉਹ ਹਾਰਦਾ ਸੀ ਉਹਨਾਂ ਦਾ ਜ਼ਿਕਰ ਵੀ ਉਹ ਇਦਾਂ ਕਰਾਉਂਦਾ ਸੀ ਵੀ ਜਾਂ ਤਾਂ ਮੈਂ ਜਿੱਤਿਆ ਜਾਂ ਫਿਰ ਉਹਨਾਂ ਨੇ ਆਪਦੇ ਆਪ ਹੀ ਹਾਰ ਮੰਨ ਲਈ। ਹੁਣ ਗੱਲ ਕਰਨ ਤੋਂ ਪਹਿਲਾਂ ਆਪਾਂ ਉਹਦੇ ਮੁੱਢਲੇ ਜੀਵਨ ਬਾਰੇ ਜਾਣਾਂਗੇ। ਹਰਸ਼ ਬਈ।
ਅਲੈਗਜ਼ੈਂਡਰ ਦਾ ਜਿਹੜਾ ਜਨਮ ਸੀ ਉਹ 356 BC ਚ ਹੋਇਆ ਸੀ ਗ੍ਰੀਕ ਕਿੰਗਡਮ ਚ, ਮੈਸੀਡੋਨੀਆ 'ਚ। ਤੇ ਇਹਦੇ ਪਿਤਾ ਜੀ ਦਾ ਨਾਮ ਸੀਗਾ ਫਿਲਿਪ 2 ਤੇ ਇਹਦੀ ਮਾਤਾ ਜੀ ਦਾ ਨਾਮ ਸੀਗਾ ਓਲੰਪੀਅਸ।
ਹੁਣ ਜੋ ਇਹਦਾ ਪਿਤਾ ਸੀ ਫਿਲਿਪ 2, ਉਹ ਕੋਈ ਇੱਕ ਐਵੇਂ ਕੋਈ ਨਾਰਮਲ ਰਾਜਾ ਨਹੀਂ ਸੀ। ਜਿਵੇਂ ਅਲੈਗਜ਼ੈਂਡਰ ਨੇ ਬਹੁਤ ਜ਼ਿਆਦਾ ਜੰਗਾਂ ਜਿੱਤੀਆਂ ਤੇ ਆਪਦੇ ਕਿੰਗਡਮ 'ਚ ਦੇਸ਼ਾਂ ਵਿਦੇਸ਼ਾਂ ਨੂੰ ਜੋੜਿਆ, ਉੱਕਣੇ ਇਹਦੇ ਪਿਤਾ ਨੇ ਜੋ ਨੇੜੇ ਤੇੜੇ ਦੇ ਛੋਟੇ-ਛੋਟੇ ਰਾਜ ਸੀਗੇ ਉਹ ਸਾਰੇ ਆਪਦੇ ਅੰਦਰ ਕਰ ਲਏ ਸੀ। ਜਿਵੇਂ ਆਪਾਂ ਸਾਰੇ ਨੇ ਫਿਲਮ ਦੇਖੀ ਹੈ, ਜਾਂ ਨਹੀਂ ਦੇਖੀ ਤਾਂ ਜ਼ਰੂਰ ਦੇਖੋ, 300, ਜਿਹਦੇ 'ਚ ਸਪਾਰਟਨਾਂ ਦੀ ਬਹਾਦਰੀ ਦੇ ਜੌਹਰ ਦੇਖਣ ਨੂੰ ਮਿਲਦੇ ਨੇ। ਇਹਦੇ ਪਿਤਾ ਨੇ, ਅਲੈਗਜ਼ੈਂਡਰ ਦੇ ਪਿਤਾ ਫਿਲਿਪ 2 ਨੇ ਸਪਾਰਟਨਸ ਨੂੰ ਵੀ ਹਰਾ ਕੇ ਉਹਨਾਂ ਦੇ ਕਿੰਗਡਮ ਨੂੰ ਆਪਦੇ ਅੰਦਰ ਕਰਿਆ ਸੀ। ਵੈਸੇ ਉਹ ਬਹੁਤ ਆਜ਼ਾਦ ਖਿਆਲ ਦੇ ਸੀਗੇ, ਉਹ ਯਕੀਨ ਨਹੀਂ ਰੱਖਦੇ ਕਿਸੇ ਰਾਜੇ ਦੇ ਅੰਡਰ ਕੰਮ ਕਰਨ ਨੂੰ। ਤੇ ਜਦੋਂ ਫਿਲਿਪ ਇਹ ਸਭ ਕਰ ਰਿਹਾ ਸੀ, ਅਲੈਗਜ਼ੈਂਡਰ ਉਦੋਂ ਬਾਲਕ ਸੀ, 13-14 ਸਾਲ ਦੀ ਉਮਰ 'ਚ। ਉਹ ਆਪਦੇ ਦੋਸਤਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੇਰਾ ਪਿਤਾ ਪਾਗਲ ਹੋ ਗਿਆ ਯਾਰ, ਇਹ ਕਹਿੰਦਾ ਸਾਰਾ ਕੁਝ ਜੇ ਇਹੀ ਜਿੱਤ ਲੂਗਾ ਤਾਂ ਮੈਂ ਕੀ ਕਰੂੰਗਾ। ਉਹਦੇ ਅੰਦਰ ਸ਼ੁਰੂ ਤੋਂ ਹੀ ਮਹਾਨ ਬਣਨ ਦੀ ਜੋ ਚਿਣਗ ਸੀ, ਕਿਹਾ ਜਾਂਦਾ ਕਿ ਉਹਦੇ ਪਿੱਛੇ ਦੋ ਬੰਦਿਆਂ ਦਾ ਹੱਥ ਸੀ, ਇੱਕ ਉਹਦੀ ਮਾਂ ਓਲੰਪੀਅਸ ਤੇ ਇੱਕ ਉਹਦਾ ਟੀਚਰ ਜਿਹਨੂੰ ਆਪਾਂ ਸਾਰੇ ਜਾਣਦੇ ਹਾਂ ਅਰਸਤੂ ਦੇ ਨਾਮ ਤੋਂ, ਐਰਿਸਟੋਟਲ। ਐਰਿਸਟੋਟਲ ਸ਼ੁਰੂ 'ਚ ਹੀ ਇਹ ਚੀਜ਼ਾਂ ਉਹਦੇ ਅੰਦਰ ਭਰਦਾ ਰਹਿੰਦਾ ਸੀ ਕਿ ਆਪਾਂ ਸਾਰੀ ਦੁਨੀਆ 'ਚ ਆਪਣਾ ਖੂਨ, ਆਪਣਾ ਫਲਸਫਾ ਫੈਲਾਉਣਾ ਹੈ, ਵੀ ਸਾਰੀ ਦੁਨੀਆ ਤੇ ਆਪਣਾ ਰਾਜ ਹੋਵੇ। ਤੇ ਜਦੋਂ ਅਲੈਗਜ਼ੈਂਡਰ ਅੱਗੇ ਜਾ ਕੇ ਅਫਗਾਨ ਦੀ ਰੌਕਸੈਨ ਨਾਲ ਵਿਆਹ ਕਰਾਉਂਦਾ ਹੈ, ਤਾਂ ਉੱਥੇ ਐਰਿਸਟੋਟਲ ਤੇ ਇਹਦੇ ਵਿੱਚ ਮਤਭੇਦ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਐਰਿਸਟੋਟਲ ਚਾਹੁੰਦਾ ਸੀ ਕਿ ਵੀ ਆਪਣਾ ਖੂਨ ਪਿਓਰ ਰਹੇ, ਜਿਵੇਂ ਕਿ ਹਿਟਲਰ ਕਹਿੰਦਾ ਹੁੰਦਾ ਸੀ ਆਪਾਂ ਸਾਰੇ ਕਿਤੇ ਆਰੀਅਨ ਰੇਸ ਪੈਦਾ ਕਰਨੀ ਹੈ।
ਹੁਣ ਇੱਕ ਕਿੱਸਾ ਜੋ ਇਹਦੇ ਬਚਪਨ ਨਾਲ ਜੁੜਿਆ ਹੈ, ਇਹਨੇ ਘੋੜਾ ਕਾਬੂ ਕੀਤਾ ਸੀ ਜੋ ਕਿਸੇ ਤੋਂ ਨਹੀਂ ਹੋ ਰਿਹਾ। ਅਰਸ਼ ਬਾਈ, ਉਹ ਕਿੱਸਾ।
ਉਹ ਘੋੜਾ ਇੱਕ ਪ੍ਰਦਰਸ਼ਨੀ ਚੱਲ ਰਹੀ ਸੀ ਉਦੋਂ, ਉਸ ਟਾਈਮ ਕੋਈ ਰਾਜਾ ਆਇਆ ਸੀਗਾ ਤੇ ਉਦੋਂ ਸਾਰੇ ਮਤਲਬ ਕਿ ਇਹ ਚੱਲ ਰਿਹਾ ਸੀ ਵੀ ਹਾਂ ਵੀ ਘੋੜਾ ਉਹ ਕੰਟਰੋਲ ਨਹੀਂ ਹੋ ਰਿਹਾ ਸੀਗਾ, ਆਪਾਂ ਉਹਦੇ 'ਤੇ ਕਾਬੂ ਕਰਨਾ। ਉਹ ਘੋੜਾ ਇੱਕ ਮੈਦਾਨ ਦੇ ਵਿੱਚ ਮਤਲਬ ਕਿ ਖੁੱਲ੍ਹਾ ਭੱਜ ਰਿਹਾ ਸੀ, ਕਦੇ ਇੱਧਰ ਕਦੇ ਉੱਧਰ, ਵੀ ਉਹਨੂੰ ਕੋਈ ਕਾਬੂ ਨਹੀਂ ਕਰ ਪਾ ਰਿਹਾ ਸੀ। ਤੇ ਇਹਦਾ ਜਿਹੜਾ ਪਿਤਾ ਜੀ ਸੀਗੇ ਉਹ ਕਹਿੰਦੇ ਵੀ ਆਪਾਂ ਇਹਨੂੰ ਕਾਬੂ ਕਰਨਾ। ਤੇ ਫਿਰ ਇਹਨੇ ਕਿਹਾ ਸੀ, ਕਹਿੰਦਾ ਵੀ ਆਪਾਂ ਐਵੇਂ ਇੱਕ ਸ਼ਰਤ ਲਾਉਂਦੇ ਹਾਂ, ਠੀਕ ਆ, ਵੀ ਮੈਂ ਇਹਨੂੰ ਕਾਬੂ ਕਰਦਾ ਤੇ ਘੋੜਾ ਮੇਰਾ ਹੋ ਜਾਊਗਾ। ਤੇ ਉਹਦੇ ਪਿੱਛੇ ਐਂ ਸੀਗਾ ਵੀ ਉਹ ਘੋੜਾ ਨਾ ਡਰ ਰਿਹਾ ਸੀਗਾ ਆਪਦੀ ਪਰਛਾਈ ਤੋਂ, ਤੇ ਇਹਨੇ ਦੇਖ ਲਿਆ, ਇਹਨੇ ਜਾ ਕੇ ਉਹਦੀ ਲਗਾਮ ਫੜੀ, ਠੀਕ ਆ, ਉਹਦਾ ਮੂੰਹ ਸੂਰਜ ਕੰਨੀ ਕਰਤਾ ਤੇ ਉੱਥੋਂ ਉਹ ਘੋੜਾ ਕੰਟਰੋਲ ਹੋ ਗਿਆ ਤੇ ਅਲੈਗਜ਼ੈਂਡਰ ਬਹੁਤ ਮਤਲਬ ਕਿ ਖੁਸ਼ ਹੋਇਆ, ਠੀਕ ਆ, ਵੀ ਇਹ ਘੋੜਾ ਮੇਰਾ ਹੋ ਗਿਆ, ਨਾਲੇ ਉਹਦਾ ਪਿਤਾ ਜੀ ਬਹੁਤ ਖੁਸ਼ ਹੋਏ।
ਹੁਣ ਆਪਾਂ ਗੱਲ ਕਰਾਂਗੇ ਵੀ ਅਲੈਗਜ਼ੈਂਡਰ ਗੱਦੀ ਤੇ ਕਦੋਂ ਬੈਠਿਆ। ਇਹ ਅਲੈਗਜ਼ੈਂਡਰ ਦਾ ਜੋ ਪਿਤਾ ਸੀ ਫਿਲਿਪ ਤੇ ਇਹਦੀ ਜਿਹੜੀ ਮਾਂ ਸੀ, ਉਹਨਾਂ ਵਿੱਚ ਥੋੜੀ ਅਣਬਣ ਜਿਹੀ ਰਹਿੰਦੀ ਸੀ, ਕਿਉਂਕਿ ਇਹਦਾ ਪਿਤਾ ਔਰਤਾਂ ਦਾ ਬਹੁਤ ਜ਼ਿਆਦਾ, ਕੀ ਆਪਾਂ ਕਹਿ ਲਈਏ ਵੀ ਯਾਰ ਉਹਨੂੰ ਐ ਸ਼ੌਂਕ ਰਹਿੰਦੀ ਕੋਈ ਸੋਹਣੀ ਔਰਤਾਂ ਦਾ ਵੀ ਮੈਂ ਇਹਦੇ ਨਾਲ ਵਿਆਹ ਕਰਾ ਲਵਾਂ। ਉਹਨੇ ਹੋਰ ਕਿਸੇ ਨਾਲ ਵਿਆਹ ਕਰਾ ਲਿਆ ਸੀ ਤੇ ਉਹ ਤੀਵੀਂ ਬਹੁਤ, ਮਤਲਬ ਕਹਿੰਦੇ ਨੇ ਵੀ ਔਰਤ ਬਹੁਤ ਚਤੁਰ ਸੀਗੀ ਤੇ ਇਹਦੀ ਮਾਂ ਰੁੱਸ ਕੇ ਚੱਲ ਗਈ ਸੀ, ਅਲੈਗਜ਼ੈਂਡਰ ਨੂੰ ਵੀ ਨਾਲ ਲੈ ਗਈ ਸੀ। ਤੇ ਕਈ ਜਗ੍ਹਾ ਇਹ ਵੀ ਕਹਿੰਦੇ ਨੇ, ਹਾਲਾਂਕਿ ਆਪਾਂ ਨੂੰ ਪਤਾ ਵੀ ਸੱਚ ਪਤਾ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕੋਈ ਉੱਥੇ ਮੌਜੂਦ ਨਹੀਂ ਸੀ, ਵੀ ਇਹਦੀ ਮਾਂ ਨੇ ਫਿਲਿਪ ਨੂੰ ਮਰਵਾਇਆ ਸੀ। ਤੇ ਫਿਰ ਜਦੋਂ ਇਹ ਵਾਪਸ ਆਏ, ਅਲੈਗਜ਼ੈਂਡਰ ਗੱਦੀ ਤੇ ਬੈਠਿਆ, ਤਾਂ ਸਭ ਤੋਂ ਪਹਿਲਾ ਖਿਆਲ ਜੋ ਅਲੈਗਜ਼ੈਂਡਰ ਦੇ ਮਨ 'ਚ ਸੀ ਉਹ ਸੀ ਦੁਨੀਆ ਜਿੱਤਣ ਦਾ। ਤੇ ਫਿਰ ਅਲੈਗਜ਼ੈਂਡਰ ਨੇ ਕੈਂਪੇਨ ਸ਼ੁਰੂ ਕਰੇ, ਅੱਗੇ ਅੱਗੇ ਗਿਆ। ਉਹਨੇ ਉਹ ਟਾਈਮ ਤੇ ਬਹੁਤ ਵੱਡੇ ਰਾਜੇ ਦਾ ਜੋ ਰਾਜਾ ਸੀ, ਜਿਹਨੂੰ ਡੈਰੀਅਸ ਕਹਿੰਦੇ ਸੀਗੇ, ਜਿਹਨੂੰ ਆਪਾਂ ਸਾਰੇ ਦਾਰਾ ਕਹਿੰਦੇ ਆ, ਉਹਦੇ ਨਾਲ ਦੋ ਤਿੰਨ ਜੰਗਾਂ ਲੜੀਆਂ, ਉਹਨੂੰ ਹਰਾਇਆ। ਤੇ ਵਿੱਚ ਵਿਚਾਲੇ ਇੱਕ ਕਿੱਸਾ ਆਉਂਦਾ ਹੈ ਕਿ ਇੱਕ ਛੋਟਾ ਰਾਜ ਸੀ, ਉਹ ਟਾਪੂ ਸੀਗਾ, ਮਤਲਬ ਉਹ ਟਾਪੂ ਤੇ ਜਿੱਥੇ ਖੜੇ ਸੀਗੇ ਉਹਦੇ ਵਿੱਚ ਸਮੁੰਦਰ ਸੀ, ਮਤਲਬ ਡਾਇਰੈਕਟ ਉੱਥੇ ਜਾਣਾ ਮੁਸ਼ਕਿਲ ਸੀ। ਤੇ ਅਲੈਗਜ਼ੈਂਡਰ ਨੇ ਉਹ ਰਾਜ ਜੋ ਛੋਟਾ ਰਾਜ ਸੀ ਉਹਨਾਂ ਨੂੰ ਆਫਰ ਦਿੱਤਾ ਵੀ ਤੁਸੀਂ ਮੇਰੇ ਨਾਲ ਰਲ ਜਾਓ, ਕੋਈ ਜੰਗ ਦੀ ਲੋੜ ਨਹੀਂ। ਪਰ ਉਹਨਾਂ ਵੱਲੋਂ ਜਵਾਬ ਆਇਆ ਵੀ ਆਪਣੇ ਵਿੱਚ ਤਾਂ ਐਡਾ ਸਮੁੰਦਰ ਆ, ਸਾਡੇ ਤੱਕ ਆ ਹੀ ਨਹੀਂ ਸਕਦਾ। ਤੇ ਬਹੁਤ ਜਿੱਦੀ ਸੀ, ਇਹ ਕਹਿੰਦਾ ਵੀ ਹੁਣ ਤੁਸੀਂ ਦੇਖਿਓ ਮੈਂ ਇਹ ਧਰਤੀ ਨੂੰ ਦੂਜੀ ਧਰਤੀ ਦੇ ਨਾਲ ਲਾ ਦੂੰਗਾ। ਉਹ ਜੰਗ ਕਾਫੀ ਲੰਬੀ ਚੱਲੀ, 7-8 ਮਹੀਨੇ ਵਾਂਗੂ ਇਹ ਪੁਲੇ ਬਣਾਉਂਦੇ ਰਹੇ, ਵਿੱਚੇ ਲੜਾਈਆਂ, ਤੀਰ ਇੱਕ ਦੂਜੇ ਕੰਨੀ ਜਾਂਦੇ ਰਹੇ। ਤੇ ਫਿਰ ਆਖਰ ਨੂੰ ਇਹਨੇ ਉਹ ਜਿੱਤ ਲਿਆ, ਉਹ ਕਿਲ੍ਹਾ ਜੋ ਸੀ ਉਹ ਫਤਿਹ ਕਰ ਲਿਆ। ਮਤਲਬ ਇਹ ਇੱਥੋਂ ਪਤਾ ਲੱਗਦਾ ਵੀ ਇਹਦੇ ਅੰਦਰ ਕਿੰਨੀ ਜਿੱਦ ਸੀ, ਕਿੰਨੀ ਅੱਗ ਸੀ, ਮੈਂ ਦੁਨੀਆ ਜਿੱਤਣੀ ਆ। ਤੇ ਫਿਰ ਅੱਗੇ ਗਿਆ, ਅੱਗੇ ਜਾਂਦੇ ਜਾਂਦੇ ਜਦੋਂ ਇਹ ਅਫਗਾਨ ਤੱਕ ਆ ਗਿਆ, ਅਫਗਾਨ ਤੇ ਆਪਣਾ ਇੱਧਰ ਜੋ ਹੁਣ ਜਾਣਦੇ ਆਪਾਂ ਪਾਕਿਸਤਾਨ ਤੋਂ ਪਹਿਲਾਂ ਵਾਲੇ ਜੋ ਇਲਾਕੇ ਨੇ, ਉਦੋਂ ਉਹਨਾਂ ਨੂੰ ਮਤਲਬ ਹੋਰ ਨਾਮਾਂ ਨਾਲ ਜਾਣਿਆ ਜਾਂਦਾ ਸੀ। ਉੱਥੇ ਇਹਦੀਆਂ ਜੰਗਾਂ ਜੋ ਕਬੀਲਿਆਂ ਨਾਲ ਹੁੰਦੀਆਂ ਸੀ, ਛੋਟੇ ਰਾਜਾਂ ਨਾਲ ਹੁੰਦੀਆਂ ਸੀਗੀਆਂ, ਉੱਥੇ ਦੀ ਰਣਨੀਤੀ ਫੇਲ ਹੋਣ ਲੱਗ ਗਈ, ਕਿਉਂਕਿ ਇਹ ਇੱਕ ਨਾ ਉਹ ਸਕੁਅਰ ਜਿਹੇ ਬਣਾ ਕੇ ਲੜਦੇ ਸੀਗੇ, ਵੀ ਉਹ ਲੰਬੇ ਲੰਬੇ ਭਾਲੇ ਹੁੰਦੇ ਤੇ ਇਹ ਢਾਲਾਂ,
ਹੂੰ। ਉਹ ਐ ਟਰਾਇੰਗਲ ਸ਼ੇਪ 'ਚ ਹੁੰਦਾ ਸੀਗਾ ਤੇ ਉਹ ਐਂ ਚੱਲਦੇ।
ਹਾਂ, ਮੂਹਰੇ ਢਾਲਾਂ, ਪਿੱਛੇ ਭਾਲੇ, ਉਹ ਤੋਂ ਪਿੱਛੇ ਤੀਰ ਅੰਦਾਜ਼। ਉਹ ਟ੍ਰਿਕਾਂ ਜਦੋਂ ਪਹਾੜੀ ਇਲਾਕਿਆਂ 'ਚ ਆਏ ਇਹ, ਉਹ ਚੱਲਣੋਂ ਹਟ ਗਈਆਂ। ਇਹਨਾਂ ਨੂੰ ਇੰਤਜ਼ਾਰ ਬਹੁਤ ਲੰਬਾ ਕਰਨਾ ਪੈਂਦਾ ਸੀ। ਤਾਂ ਉੱਥੇ ਫਿਰ ਅਲੈਗਜ਼ੈਂਡਰ ਨੇ ਸਕੀਮ ਕੱਢੀ।
ਉਦੋਂ ਭਾਲਿਆਂ ਦੇ ਸਿਰ ਤੇ ਹੀ ਜਿੱਤਦੇ ਸੀ ਇਹ, ਲੰਬੇ ਬਹੁਤ ਸੀਗੇ ਉਹ, ਮਤਲਬ ਕਿ 12, 13 13, 14 14 ਫੁੱਟੇ ਉਹ ਦੂਰੋਂ ਹੀ।
ਹਾਂ ਹਾਂ, ਫਿਲਿਪ ਦੇ ਟਾਈਮ ਤੋਂ ਇਹਨੇ 4-5 ਫੁੱਟ ਭਾਲੇ ਹੋਰ ਲੰਬੇ ਕਰਾਤੇ ਸੀਗੇ ਜਾਂ ਆਪਦੇ ਪਿਤਾ ਨਾਲੋਂ।
ਹਾਂ, ਉਦੋਂ।
ਤੇ ਹੁਣ ਉਹ ਪਹਾੜੀਆਂ 'ਚ ਆ ਕੇ ਇਹ ਐ ਤਾਂ ਹੈ ਨਹੀਂ ਵੀ ਮੁੜਨ ਵਾਲਾ ਤਾਂ ਇਹਦੇ 'ਚ ਕੋਈ ਕੀੜਾ ਹੀ ਨਹੀਂ ਦੀ ਮੈਂ ਮੁੜੂੰਗਾ। ਤਾਂ ਇਹਨੇ ਨਵੀਂ ਸਕੀਮ ਲੱਭੀ ਵੀ ਜੋ ਉੱਥੇ ਦੀਆਂ ਘਰਾਣਿਆਂ ਦੀਆਂ ਉਹਨਾਂ ਦੀਆਂ ਰਾਜਕੁਮਾਰੀਆਂ ਸੀਆਂ, ਇਹ ਉਹਨਾਂ ਨਾਲ ਵਿਆਹ ਰਚਾਉਣ ਲੱਗ ਗਿਆ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰੀਏ ਵੀ ਐਰਿਸਟੋਟਲ ਇਸ ਗੱਲੋਂ ਵੀ ਖਫਾ ਸੀ ਇਹਦੇ ਨਾਲ। ਤੇ ਫਿਰ ਅਫਗਾਨ ਵਾਲੇ ਇਲਾਕਿਆਂ 'ਚ ਆ ਕੇ ਇਹਨੇ ਇੱਕ ਔਰਤ ਨਾਲ ਵਿਆਹ ਕਰਾਇਆ ਜਿਹਦਾ ਨਾਮ ਸੀ ਰੌਕਸੈਨ, ਜਿਹਦੇ ਤੋਂ ਇਹਦਾ ਇੱਕ ਮੁੰਡਾ ਵੀ ਹੋਇਆ ਸੀ, ਉਹਦਾ ਨਾਮ ਵੀ ਇਹਨੇ ਆਪਦੇ ਨਾਮ ਤੇ ਰੱਖਿਆ ਸੀ, ਪਰ ਬਾਅਦ ਚ ਉਹਦਾ ਵੀ ਕਤਲ ਕਰਵਾਤਾ ਗਿਆ, ਕੋਈ ਸਾਜ਼ਿਸ਼ਾਂ ਜੋ ਸਭ ਚੱਲ ਰਹੀਆਂ ਸੀ। ਤੇ ਹੁਣ ਆਪਾਂ ਆਉਣੇ ਆ ਇੱਥੇ ਤਕਸਿਲਾ ਚ, ਪਾਕਿਸਤਾਨ ਵਿੱਚ। ਜਦੋਂ ਇਹ ਇੱਥੇ ਉਹਨੇ ਆਪਦਾ ਕੈਂਪ ਲਾਇਆ ਸੀ, ਤਾਂ ਜੋ ਉਧਰਲੇ ਮਨਮੋਹਨ ਬਾਬਾ ਜੀ ਦੇ ਨਾਵਲ ਦੇ ਅਨੁਸਾਰ ਜੋ ਕਬੀਲੇ ਸੀਗੇ, ਉਹ ਆਪਦੇ ਗੁਪਤਚਰ ਇੱਧਰ ਭੇਜਦੇ ਸੀ ਵੀ ਦੇਖਦੇ ਰਹੋ ਵੀ ਉਹਦੀ ਰਣਨੀਤੀ ਕੀ ਆ, ਵੀ ਆਪਾਂ ਆਖਰ ਨੂੰ ਉਹਨੂੰ ਪਤਾ ਸੀ ਵੀ ਲੜਾਈ ਤਾਂ ਇਹਦੇ ਨਾਲ ਹੋਊਗੀ, ਇਹ ਰੋਕਣ ਵਾਲਾ ਬੰਦਾ ਨਹੀਂਗਾ। ਉਸੇ ਟਾਈਮ ਉੱਥੇ ਚਾਣਕਿਆ ਵੀ ਮੌਜੂਦ ਸੀ, ਚੰਦਰਗੁਪਤ ਮੌਰਿਆ ਉਹ ਤੋਂ ਸਿੱਖਿਆ ਪ੍ਰਾਪਤ ਕਰ ਰਿਹਾ ਸੀ ਉਦੋਂ, ਉਹ ਵੀ ਮਤਲਬ ਉਹਦੀ ਰਣਨੀਤੀਆਂ ਸਿੱਖ ਰਹੇ ਸੀ। ਹੁਣ ਜਦੋਂ ਗੱਲ ਆਉਂਦੀ ਹੈ ਪੋਰਸ ਦੀ, ਆਪਾਂ ਸਾਰੇ ਇਹੀ ਸੁਣਦੇ ਆ ਵੀ ਪੋਰਸ ਨੇ ਇਹਨੂੰ ਹਰਾਤਾ, ਮਤਲਬ ਆਪਣੇ ਬੰਦੇ ਕਹਿੰਦੇ ਨੇ ਵੀ ਪੋਰਸ ਜਿੱਤ ਗਿਆ, ਓਬਵੀਅਸਲੀ ਗੱਲ ਆ, ਆਪਣੇ ਬੰਦੇ ਇੱਕ ਨੇ ਕਹਿਣਗੇ, ਉਹ ਉਧਰਲੇ ਬੰਦੇ ਕਹਿੰਦੇ ਨੇ ਅਲੈਗਜ਼ੈਂਡਰ ਜਿੱਤਿਆ।
ਹੂੰ।
ਪਰ ਜਦੋਂ ਹੁਣ ਖੁਦਾਈਆਂ ਹੁੰਦੀਆਂ ਨੇ, ਆਪਾਂ ਨੂੰ ਪਤਾ ਲੱਗਦਾ ਜਾਂ ਹੋਰ ਪੁਰਾਣੀਆਂ ਲਿਖਤਾਂ ਮਿਲਦੀਆਂ ਨੇ, ਉੱਥੇ ਆਪਾਂ ਨੂੰ ਜੋ ਇਹਨਾਂ ਦੇ ਦੇਵਤੇ ਸੀਗੇ ਉਹਨਾਂ ਦੇ ਮੰਦਿਰ ਬਣਾਏ ਹੋਏ ਅੱਗੇ ਮਿਲਦੇ ਨੇ, ਉਹ ਜੇਲਮ ਤੋਂ ਅੱਗੇ ਜਿੱਥੇ ਜੰਗ ਹੋਈ ਆ। ਹੁਣ ਇਹ ਗੱਲ ਹੈ ਵੀ ਜੇ ਉਹ ਪੋਰਸ ਤੋਂ ਹਾਰ ਗਿਆ ਸੀ ਤਾਂ ਹੁਣ ਇਹ ਤਾਂ ਹੈ ਨਹੀਂ ਹਾਂ ਵੀ ਪੋਰਸ ਉਹਨੂੰ ਕਹਿ ਰਿਹਾ ਵੀ ਚੱਲ ਤੂੰ ਇੱਥੇ ਮੰਦਿਰ ਬਣਾ ਜਾ, ਵੀ ਉਹ ਕਿਹੜਾ ਉਹਦਾ ਯਾਰ ਮਿੱਤਰ ਸੀ।
ਫਿਰ ਅੱਗੇ ਅੱਗੇ ਦੇਵਤੇ ਕੀ ਕਰ ਰਹੇ ਸੀ?
ਤੇ ਮਨਮੋਹਨ ਬਾਬਾ ਜੀ ਇਹ ਵੀ ਕਹਿੰਦੇ ਨੇ ਵੀ ਇਹਨੇ ਪੋਰਸ ਨੂੰ ਵੀ ਆਫਰ ਕੀਤਾ ਸੀ ਵੀ ਮੈਂ ਤੇਰੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ, ਤੇ ਉਹ ਪੋਰਸ ਨੇ ਮਨਾ ਕਰਤਾ ਸੀ। ਹੁਣ ਜਿਹੜੇ ਪੋਰਸ ਨੂੰ ਆਪਾਂ ਹੀਰੋ ਮੰਨਦੇ ਆਂਗੇ, ਕਿਹਾ ਜਾਂਦਾ ਕਿ ਉਹ ਪੋਰਸ ਨੇ ਇਹਦੇ ਨਾਲ ਸੰਧੀ ਕਰ ਲਈ, ਤੇ ਸੰਧੀ ਦੀ ਵਜ੍ਹਾ ਇਹ ਸੀ ਵੀ ਇਹਨੇ ਇਹ ਕਹਿਤਾ ਵੀ ਜੋ ਇਲਾਕੇ ਮੈਂ ਇਹ ਤੋਂ ਅੱਗੇ ਜਿੱਤੂਗਾ ਉਹਨਾਂ ਦਾ ਕਮਾਂਡਰ ਤੂੰ ਹੋਏਗਾ। ਜਿਵੇਂ ਪਿੱਛੇ ਇਲਾਕੇ ਜਿੱਤਦਾ ਸੀ, ਆਪਦੇ ਸੈਨਾਪਤੀ ਨੂੰ ਉੱਥੇ ਛੱਡਦਾ ਹੁੰਦਾ ਸੀ। ਹੁਣ ਆਪਾਂ ਇਹਦੇ ਵਿਅਕਤਿਤਵ ਤੇ ਗੱਲ ਕਰਦੇ ਹਾਂ ਵੀ ਇਹ ਸ਼ਰਾਬ ਦਾ ਬਹੁਤ ਆਦੀ ਸੀ।
ਬਹੁਤ ਪਿੱਅਕੜ ਸੀਗਾ ਕਹਿ ਸਕਦੇ ਹਾਂ ਵੀ ਜਿੰਨੇ ਵੀ ਇਹਨੇ ਆਪਦਾ ਇੱਕ ਦੋਸਤ ਖੋਇਆ, ਉਹਦਾ ਵੀ ਕਿੱਸਾ ਸੀਗਾ, ਠੀਕ ਆ, ਵੀ ਦਾਰੂ ਪੀ ਕੇ ਇੰਨਾ ਨਸ਼ੇ 'ਚ ਟੁੱਲ ਹੋ ਗਿਆ।
ਹਾਂ ਹਾਂ,
ਉੱਥੇ ਬੈਠੇ ਸੀ ਇਹ, ਉੱਥੇ ਮਾੜਾ ਮੋਟਾ ਗੱਲਬਾਤ ਹੋਈ ਉਹਨਾਂ 'ਚ ਤੇ ਆਪਦਾ ਦੋਸਤ ਹੀ ਚੱਕਦਾ, ਫਿਰ ਬਾਅਦ 'ਚ ਰੋਈ ਗਿਆ ਟੈਂਟ 'ਚ ਬੈਠਾ ਵੀ ਹਾਂ ਕਿਉਂ।
ਗੱਲ ਇਹਨੇ ਆਪਦਾ ਦੋਸਤ ਮਾਰ, ਹਾਂ, ਇਹਦਾ ਪੱਕਾ ਦੋਸਤ ਜਿਹਨੇ ਜੰਗਾਂ 'ਚ ਇਹਦਾ ਸਾਥ ਦਿੱਤਾ ਤੇ ਇੱਕ ਜੰਗ 'ਚ ਉਹੀ ਦੋਸਤ ਨੇ ਇਹਦੀ ਜਾਨ ਬਚਾਈ ਸੀ। ਮਤਲਬ ਜੰਗ ਚੱਲ ਰਹੀ ਆ, ਇਹਦੀ ਕਿੰਨੀ ਬੰਦਾ ਆ ਰਿਹਾ ਸੀ ਤੇ ਉਹ ਦੋਸਤ ਨੇ ਆ ਕੇ ਇਹਨੂੰ ਬਚਾਇਆ ਸੀ।
ਹਾਂ, ਪਿੱਛੋਂ ਵਾਰ ਕਰਿਆ ਸੀਗਾ।
ਹਾਂ, ਪਿੱਛੋਂ ਆ ਕੇ ਉਹ ਦੋਸਤ ਇਹਨੇ ਦਾਰੂ ਦੇ ਨਸ਼ੇ 'ਚ ਮਾਰਿਆ। ਇਹ ਦਾਰੂ ਪੀਣ ਕਰਕੇ ਇਹਦੇ ਜਿਹੜੇ ਜਨਰਲ ਸੀਗੇ, ਉਹ ਵੀ ਇਹਦੇ ਨਾਲ ਖਫਾ ਰਹਿੰਦੇ ਤੇ ਇਹ ਜਿਵੇਂ ਹੁਣ ਇਹ ਤਾਂ ਹੈ ਨਹੀਂ ਵੀ ਇੱਕੋ ਲਖਤ ਹੋਇਆ ਵੀ ਇਹਦੇ ਖਿਲਾਫ ਬਗਾਵਤ ਸ਼ੁਰੂ ਹੋ ਗਈ। ਮਹਾਨ ਬੰਦਾ ਸੀ, ਮੋਟੀਵੇਟ ਕਰਦਾ ਰਹਿੰਦਾ ਸੀ, ਪਰ ਜਿਹੜੀਆਂ ਇਹਦੀਆਂ ਮਾੜੀਆਂ ਆਦਤਾਂ ਤੀਆਂ, ਉਹਦੇ ਨਾਲ ਹੌਲੀ ਹੌਲੀ ਬਗਾਵਤ ਅੰਦਰ ਪਨਪਦੀ ਗਈ।
ਅਸਲ ਵਿੱਚ ਤਾਂ ਜ਼ਿਆਦਾ ਮੁੱਢਲਾ ਕਾਰਨ ਤਾਂ ਦਾਰੂ ਹੀ ਸੀਗਾ ਇਹਦਾ।
ਮੇਨ ਗੱਲ ਇਹਦੇ ਨਾਲ ਉਹ ਹੋਈਆਂ ਨੇ ਵੀ ਘਰ ਕਾ ਭੇਤੀ ਲੰਕਾ ਢਾਏ।
ਹਾਂ।
ਇਹਦੇ ਅੰਦਰ ਜਿਹੜੀ ਫੁੱਟ ਪੈ ਗਈ, ਉਹਦੇ ਨਾਲ ਇਹਦਾ ਜ਼ਿਆਦਾ ਕਲਿਆਣ ਹੋਇਆ, ਇਹਦਾ ਹੌਸਲਾ ਟੁੱਟਿਆ। ਹੁਣ ਨੋਵਲ 'ਚ ਜੇਕਰ ਆਉਂਦਾ ਹੈ, ਇੱਥੇ ਆ ਕੇ ਇੱਕ ਸਾਧੂ ਨੂੰ ਮਿਲਿਆ, ਜਿਵੇਂ ਕਿ ਆਪਨੇ ਇਹ ਹੋਰ ਵੀ ਇਹਨੂੰ ਇੱਕ ਆਹ ਸ਼ੌਂਕ ਸੀ ਵੀ ਜੇ ਕੋਈ ਗਿਆਨਵਾਨ ਬੰਦਾ, ਕੋਈ ਫਿਲਾਸਫਰ ਆ, ਇਹਨੂੰ ਨਾਲ ਚੱਕ ਲੈਂਦਾ ਸੀ ਵੀ ਇਹਨੂੰ ਨਾਲ ਚੱਕੋ।
ਸਾਧੂ। ਹਾਂ,
ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਸੀ, ਉਹਨਾਂ ਤੋਂ ਰਾਇ ਲੈਂਦਾ ਸੀ। ਹੁਣ ਜਿਹੜਾ ਸਾਧੂ ਸੀ, ਜਿਵੇਂ ਉਹ ਸਾਧੂ ਹੁੰਦੇ ਨੇ ਜੋ ਭਸਮ ਮਲ ਕੇ ਰੱਖਦੇ ਨੇ ਸਰੀਰ ਤੇ, ਉਹ ਸਾਧੂ ਸੀ ਕਾਲਜੀਤ ਨਾਮ ਦਿੱਤਾ ਮਨਮੋਹਨ ਬਾਬਾ ਜੀ ਨੇ ਉਹਨੂੰ। ਤੇ ਵੀ ਇਹ, ਹਾਂ ਹਾਂ, ਉਹੀ ਆ ਸ਼ਾਇਦ।
ਉਹ ਜਿਹੜਾ ਸੜਕ ਤੇ ਪਿਆ ਸੀ।
ਇਹ ਉਹਦੇ ਕੋਲ ਗਿਆ ਆਪਦੇ ਨਾਲ, ਇਹਦੇ ਦੋ ਜਨਰਲ ਸੀ, ਇਹ ਸੀ। ਉੱਥੇ ਜਾ ਕੇ ਕਹਿੰਦਾ ਵੀ ਮੈਂ ਤੁਹਾਨੂੰ ਆਪਦੇ ਨਾਲ ਲਿਆਉਣਾ ਚਾਹੁੰਦਾ, ਤੇ ਉਹਨੇ ਮਨਾ ਕਰਤਾ ਵੀ ਮੈਨੂੰ ਕੋਈ ਸ਼ੌਂਕ ਨਹੀਂਗਾ ਤੇਰੇ ਰਾਹ ਚ ਆਵਾਂ ਮੈਂ, ਰਾਜ ਚ ਆਵਾਂ, ਕੋਈ ਸੁਵਿਧਾਵਾਂ ਪਾਵਾਂ। ਤੇ ਉਹਨੂੰ ਕਹਿੰਦਾ, ਇਹਦਾ ਜਿਹੜਾ ਦੋਸਤ ਸੀ ਉਹ ਕਹਿੰਦਾ ਵੀ ਤੈਨੂੰ ਪਤਾ ਤੂੰ ਕਿਹਦੇ ਨਾਲ ਗੱਲ ਕਰ ਰਿਹਾ, ਇਹਨੇ ਦੁਨੀਆ ਜਿੱਤੀ ਹੋਈ ਆ। ਤੇ ਮੂਹਰੋਂ ਕਾਲਜੀਤ ਕਹਿੰਦਾ ਇਹਨੇ ਚਾਹੇ ਦੁਨੀਆ ਜਿੱਤੀ ਹੋਵੇ, ਕਹਿੰਦਾ ਇਹਦੀ ਧਰਤੀ ਉਹੀ ਆ ਜਿਹੜੀ ਜਿਹੜੀ ਇਹਦੇ ਪੈਰਾਂ ਥੱਲੇ ਆ।
ਜਿੱਥੇ ਖੜਾ ਹੈ। ਹਾਂ, ਜਿੱਥੇ।
ਕਹਿੰਦਾ ਇਹ ਮਰੂਗਾ ਤਾਂ ਵੱਧ ਤੋਂ ਵੱਧ ਇਹਨੂੰ 2 ਗਜ ਜ਼ਮੀਨ ਹੋਰ ਲਾ ਲਓ, ਕਹਿੰਦਾ ਦੁਨੀਆ ਜਿੱਤੀ ਦਾ ਕੋਈ ਫਾਇਦਾ ਨਹੀਂ। ਇੱਕ ਨੇ ਇੱਕ ਵਾਰ ਹੋਰ ਹੋਇਆ, ਜਦੋਂ ਇਹ ਹੁਣ ਰੌਕਸੈਨ ਨਾਲ ਵਿਆਹ, ਉਹ ਤੋਂ ਪਹਿਲਾਂ ਜਦੋਂ ਇਹ ਰੌਕਸੈਨ ਦੇ ਤੰਬੂ 'ਚ ਗਿਆ ਸੀ, ਇਹਦੇ ਨਾਲ ਇਹਦਾ ਦੋਸਤ ਸੀ, ਇਹਦਾ ਕੱਦ ਥੋੜਾ ਛੋਟਾ ਸੀ, ਇਹਦਾ ਦੋਸਤ ਵਧੀਆ ਕੱਦ ਕਾਠੀ ਵਾਲਾ ਸੀ।
ਹਾਂ, ਉਦੋਂ ਉਹਨੇ ਸਮਝ ਲਿਆ ਵੀ ਹਾਂ ਇਹ ਹੈ ਅਲੈਗਜ਼ੈਂਡਰ।
ਹਾਂ ਹਾਂ, ਉਹਨਾਂ ਨੇ ਸਮਝ ਲਿਆ ਇਹ ਅਲੈਗਜ਼ੈਂਡਰ ਆ ਤੇ ਉਹਦੇ ਮੂਹਰੇ ਝੁੱਕ ਗਏ।
ਹਾਂ।
ਚਲੋ ਦੋਸਤ ਕਹਿੰਦਾ ਨਹੀਂ ਨਹੀਂ, ਅਲੈਗਜ਼ੈਂਡਰ ਇਹ ਆ। ਹੁਣ ਇੱਥੇ ਇਹਦੀ ਚੰਗੀ ਚੰਗਿਆਈ ਦੀ ਗੱਲ ਕਰਾਂਗੇ।
ਹਾਂ।
ਤੇ ਇਹਨੇ ਐ ਕਿਹਾ, ਕਹਿੰਦਾ ਤੂੰ ਐ ਮੰਨ ਵੀ ਇਹ ਵੀ ਅਲੈਗਜ਼ੈਂਡਰ ਆ।
ਹਾਂ।
ਉਹ ਆਪਦੇ ਨਾਲ ਦੇ ਨੂੰ ਐਂ ਕਹਿੰਦਾ ਸੀ ਵੀ ਜੋ ਜੋ ਮੇਰੀ ਫਿਲਾਸਫੀ ਆ, ਉਹ ਇਹਨਾਂ ਅੰਦਰ ਵੀ ਉਹੀ ਆ, ਇਹ ਉਹੀ ਫੈਲਾਉਣਗੇ ਅੱਗੇ। ਹੁਣ ਪੋਰਸ ਤੋਂ ਅੱਗੇ ਆਪਾਂ ਜਾਈਏ, ਮਨਮੋਹਨ ਬਾਬਾ ਜੀ ਕਹਿੰਦੇ ਨੇ ਵੀ ਉਹ ਤੋਂ ਅੱਗੇ ਜੋ ਕਬੀਲੇ ਹੁੰਦੇ ਸੀ, ਮਤਲਬ ਵੈਸੇ ਉਹ ਕਬੀਲੇ ਅੱਡ ਅੱਡ ਤੇ, ਪਰ ਉਹ ਸੁਤੰਤਰ ਦਾ ਯਕੀਨ ਰੱਖਦੇ ਸੀ, ਸੁਤੰਤਰ ਰਹਿੰਦੇ ਸੀ, ਕਿਸੇ ਰਾਜ ਦੇ ਅੰਦਰ ਨਹੀਂ ਆਉਂਦੇ। ਉਹਨੇ ਲੜਾਈਆਂ ਪਹਾੜੀ ਰਾਜ ਨਾਲ ਵੀ ਹੁੰਦੀਆਂ ਸੀ, ਪੋਰਸ ਨਾਲ ਵੀ ਹੁੰਦੀਆਂ ਸੀ। ਹੁਣ ਉਹ ਕਬੀਲੇ ਉਹਨਾਂ ਨਾਲ ਨਾ ਤਾਂ ਸੰਧੀ ਲਈ ਮੰਨੇ ਉਹ ਕਬੀਲੇ, ਕਿਉਂਕਿ ਉਹਨਾਂ ਨੂੰ ਪਸੰਦ ਹੀ ਨਹੀਂ ਸੀ ਉਹ ਚੀਜ਼। ਕੋਸ਼ਿਸ਼ ਤਾਂ ਇਹਨੇ ਸੰਧੀ ਵਾਲੀ ਬਹੁਤ ਕਰੀ। ਫਿਰ ਉਹ ਕਬੀਲੇ ਸਾਰੇ ਇਕੱਠੇ ਹੋਏ, ਉਹਨਾਂ ਨੇ ਇਕੱਠੇ ਹੋ ਕੇ ਪੋਰਸ ਤੇ ਇਹਦੇ ਖਿਲਾਫ ਜੰਗ ਲੜੀ, ਆਪਣਾ ਹੀਰੋ ਪੋਰਸ, ਉਹ ਪੋਰਸ ਇਹਦੇ ਨਾਲ ਦੀ ਜੰਗ 'ਚ।
ਹੂੰ।
ਤੇ ਉਹ ਜੰਗਾਂ 'ਚ ਉਹ ਮੀਂਹ ਪੈਂਦਾ ਰਿਹਾ, ਚਿੱਕੜ ਹੁੰਦਾ ਰਿਹਾ, ਇਹਨਾਂ ਦੇ ਰੱਥ ਰੁੱਥ ਨਹੀਂ ਸੀ ਚੱਲਦੇ, ਤੇ ਉਹ ਗੋਰੀਲਾ ਟੈਕਟਿਕ ਵਰਤਦੇ ਸੀਗੇ, ਲੁੱਕ ਕੇ ਮਾਰਦੇ ਤੇ ਇਹ।
ਇੱਕ ਉਹ ਕਹਿੰਦੇ ਜਦੋਂ ਜੰਗ ਕਰਦੇ ਸੀ ਵੀ ਪਹਿਲਾਂ ਐ ਜਾ ਰਹੇ ਆ ਸਿੱਧੀ, ਠੀਕ ਹੈ, ਵੀ ਜਦੋਂ ਉਹਨਾਂ ਤੇ ਭਾਰੀ ਪਾਉਣਾ ਉਹ ਐ ਘੁੰਮ ਕੇ ਜਾਂਦੇ ਸੀਗੇ ਉੱਪਰ ਦੀ।
ਹਾਂ, ਉਹ ਤੇਜ਼ ਤੇ ਇਹਨਾਂ ਨਾਲੋਂ।
ਹਾਂ।
ਉਹ ਮਨਮੋਹਨ ਬਾਬਾ ਜੀ ਨੇ ਇੱਕ ਵਿੱਚ ਜ਼ਿਕਰ ਕਰਿਆ ਵੀ ਉਹ ਦਿਮਾਗ ਵਰਤਦੇ ਤੇ ਜਿਵੇਂ ਘੋੜੇ, ਉਹ ਘੋੜੇ ਪਾਲਕ ਹੁੰਦੇ ਸੀਗੇ ਜਿਹੜੇ, ਉਹਨਾਂ ਦੇ ਘੋੜੇ ਇੱਧਰ ਘੋੜੇ ਛੱਡਤੇ, ਇੱਧਰ ਇੱਕ ਟੁਕੜੀ ਇੱਧਰ ਆ ਗਈ, ਇੱਕ ਟੁਕੜੀ ਇੱਧਰੋਂ ਆ ਗਈ, ਮਤਲਬ ਕਿ ਉਲਝਾ ਲਿਆ, ਉਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਕੀ ਹੋਈ ਜਾ ਰਿਹਾ ਹੈਗਾ ਇਹ।
ਹਾਂ ਹਾਂ। ਫਿਰ ਉੱਥੇ ਘੋੜਿਆਂ ਨਾਲ ਇਹਨਾਂ ਦੇ ਜਿਹੜੇ ਭਾਲੇ ਵਾਲੇ ਸੀ ਉਹ ਵੀ ਫੇਲ ਹੋ ਗਏ ਸੀਗੇ ਜਿਹੜੇ।
ਹਾਂ, ਹੁਣ ਵੱਡਾ ਕਾਰਨ ਆ ਗਿਆ, ਜਿਹੜੇ ਬੰਦੇ ਲੈ ਕੇ ਤੁਰਿਆ ਸੀ ਮੈਸੇਡੋਨ ਤੋਂ, ਉਹਦਾ ਅੱਧੇ ਮਰ ਗਏ, ਅੱਧੇ ਪਿੱਛੇ ਰਹਿ ਗਏ, ਬਾਕੀ 40-40 ਸਾਲ ਦੇ ਹੋ ਗਏ।
ਹੂੰ
ਜਿਹੜੀ ਇਹਦੀ ਸੈਨਾ ਸੀ ਲੱਖਾਂ 'ਚ, ਉਹ ਸਾਰੇ ਬੰਦੇ ਇਹਦੇ ਆਪਦੇ ਨਹੀਂ ਤੇ, ਉਹ ਸਾਰੇ ਹੁਣ ਜਿਹੜੇ ਰਾਜ ਇਹਨੇ ਜਿੱਤੇ ਤੇ ਉਹ ਲੋਕਾਂ 'ਚ ਬਗਾਵਤ ਵੀ ਅਸੀਂ ਇਹਦੇ ਪਿੱਛੇ ਕਿਉਂ ਲੜੀ ਜਾਂਦੇ ਆ, ਤੇ ਉਹਨਾਂ 'ਚ ਬਗਾਵਤ ਆ ਗਈ।
ਹੂੰ।
ਇਹਦੇ ਆਪਦੇ ਬੰਦੇ ਕਹਿ ਰਹੇ ਵੀ ਯਾਰ ਸਾਡੀ ਵੀ ਜਵਾਕ ਸਾਨੂੰ ਇਹ ਵੀ ਭੁੱਲ ਗਏ ਹੋਣਗੇ ਵੀ ਇਹ ਸਾਡਾ ਵੀ ਪਿਤਾ ਹੁੰਦਾ ਸੀ।
ਉਹ ਫਿਰ ਲੰਬੇ ਟਾਈਮ ਤੋਂ ਲੜਦੇ ਰਹਿੰਦੇ ਸੀਗੇ ਨਾ ਘਰੇ।
ਹਾਂ, ਕਿੰਨੇ ਸਾਲ ਹੋ ਗਏ ਲੜਦੇ ਨੂੰ, ਵੀ ਅਸੀਂ ਜਾਣਾ ਸੀ ਤੇਰੇ ਸੋਨੇ ਦਾ ਕੀ ਕਰਾਂਗੇ, ਵਰਤ ਹੀ ਨਹੀਂ ਸਕਦੇ।
ਹੂੰ।
ਤੇ ਫਿਰ ਇੰਨਾ ਕੁਝ ਹੁੰਦਾ ਹੁੰਦਾ ਇਹਦਾ ਹੌਸਲਾ ਟੁੱਟਣ ਲੱਗ ਗਿਆ। ਇੱਕ ਜੰਗ 'ਚ ਕਹਿੰਦੇ ਨੇ ਵੀ ਇਹ ਜਮਾ ਮਰਨ ਕੰਢੇ ਤੇ ਇਹਦੇ ਤੀਰ ਲੱਗਿਆ ਦੀ ਛਾਤੀ 'ਚ, ਪਰ ਖੈਰ ਇਹ ਬਚ ਗਿਆ। ਹੁਣ ਗੱਲ ਆਉਂਦੀ ਇਹਦੀ ਮੌਤ ਦੀ। ਹੁਣ ਆਪਾਂ ਵੀ ਛੋਟੇ ਛੋਟੇ ਝੜਪਾਂ 'ਚ ਨਾ ਜਾਏ, ਉਹਦੇ ਵਾਸਤੇ ਤੁਸੀਂ ਨਾਵਲ ਪੜ੍ਹਿਓ, ਬਹੁਤ ਸੋਹਣਾ ਨਾਵਲ ਹੈ। ਇਹਦੀ ਮੌਤ ਪਿੱਛੇ ਇਹਦੇ ਕਜ਼ਨ ਦਾ ਹੱਥ ਸੀ।
ਹਾਂ, ਉਹ ਕਹਿੰਦੇ ਜ਼ਹਿਰ ਖਵਾ ਪਿਲਾ ਤਾ ਸੀ ਉਹਨੂੰ ਦਾ।
ਹਾਂ, ਵੀ ਦਾਰੂ ਪੀਣ 'ਚ ਮੈਂ ਸ਼ੌਂਕ ਕੀਤੀ, ਇਹਨੂੰ ਦਾਰੂ 'ਚ ਜ਼ਹਿਰ ਪਾ ਕੇ ਪਿਲਾਈ ਗਏ।
ਕਹਿੰਦੇ ਉਹਦਾ ਫਿਰ ਇੱਕ ਉਹ ਵੀ ਸੀਗਾ ਵੀ ਇਹਦਾ ਹੱਲ ਉਹ ਖੰਭ ਸੀਗਾ, ਪਤਾ ਨਹੀਂ ਹਨਾ ਕਰਨ।
ਨਹੀਂ, ਉਹ ਖੰਭ ਗਲ 'ਚ ਮਾਰਦੇ ਨੇ ਵੀ ਉਲਟੀ ਆਵੇ, ਜ਼ਹਿਰ ਨਿਕਲੇ।
ਹਾਂ, ਉਹਨੇ ਉਹ ਖੰਭ ਤੇ ਹੀ ਜ਼ਹਿਰ ਲਾਤੀ ਵੀ ਜਦੋਂ ਖੰਭ ਮਾਰਿਆ।
ਹਾਂ, ਇਹਦੇ ਕਜ਼ਨ ਨੇ ਉਹ ਖੰਭ ਦੀ ਜ਼ਹਿਰ ਲਾਤੀ ਗਲੇ 'ਚ ਵੀ ਹੋਰ ਜ਼ਹਿਰ ਆਉਣ ਦੇ।
ਹਾਂ।
ਤੇ ਪਰ ਇੱਕ ਹੋਰ ਗੱਲ ਆ, ਜਿਹੜੀ ਰੌਕਸੈਨ ਸੀ, ਹੋ ਸਕਦਾ ਉਹਦੇ ਕੋਲ ਜ਼ਹਿਰ ਦਾ ਤੋੜ ਹੋਵੇ, ਕਿਉਂਕਿ ਜਦੋਂ ਇਹ ਦਾਰੂ ਪੀ ਕੇ ਜਾਂਦਾ ਸੀ ਉਹਨੂੰ ਕੋਈ ਇਹੀ ਚੀਜ਼ ਪਿਲਾਉਂਦੀ ਸੀ ਜਿਹਦੇ ਨਾਲ ਦਾਰੂ ਦਾ ਨਸ਼ਾ ਉਤਰ ਜਾਂਦਾ ਸੀ, ਕਿਉਂਕਿ ਇਹ ਇਲਾਕੇ ਇਹੋ ਜਿਹੇ ਤੇ ਇਹਨਾਂ ਨੂੰ ਜੜੀ ਬੂਟੀਆਂ ਦਾ ਕਾਫੀ ਹਿਸਾਬ ਸੀ।
ਹੂੰ।
ਤੇ ਹੁਣ ਆਪਾਂ ਕਾਲਜੀਤ ਦੀ ਗੱਲ, ਕਾਲਜੀਤ ਨੇ ਮਰਨ ਤੋਂ ਪਹਿਲਾਂ ਕਹਿੰਦੇ ਨੇ ਵੀ ਉਹ ਅਗਨੀ 'ਚ ਵੜ ਗਿਆ ਸੀ ਜਾ ਕੇ, ਵੀ ਉਹ ਮੇਰਾ ਟਾਈਮ ਹੋ ਗਿਆ। ਉਹਨੇ ਅਲੈਗਜ਼ੈਂਡਰ ਨੂੰ ਐਂ ਕਿਹਾ ਸੀ ਵੀ ਤੈਨੂੰ ਮੈਂ ਦੁਬਾਰਾ ਜ਼ਰੂਰ ਮਿਲੂੰਗਾ, ਪਰ ਇੱਕ ਰੇਗਿਸਤਾਨ 'ਚ ਮਿਲੂੰਗਾ।
ਹਾਂ, ਰੇਸ।
ਤੇ ਜਦੋਂ ਆ ਹੁਣ ਇੱਥੋਂ ਹਾਰ ਹੁਰ ਕੇ ਅਲੈਗਜ਼ੈਂਡਰ ਵਾਪਸ ਜਾ ਰਿਹਾ, ਜਾਂਦਾ ਜਾਂਦਾ ਇਹ ਰਸਤੇ 'ਚ ਮਰ ਗਿਆ ਸੀ, ਜਿਵੇਂ ਆਪਾਂ ਸਾਰੇ ਜਾਣਦੇ ਹਾਂ। ਹੁਣ ਇੰਨੀ ਆਪਾਂ ਗੱਲ ਕਰੀਏ ਅਲੈਗਜ਼ੈਂਡਰ ਤੇ, ਇਹਨੇ ਇੰਨੀਆਂ ਲੁੱਟਾਂ ਮਾਰਾਂ ਕਰੀਆਂ, ਇੰਨੇ ਇੱਕ ਹੋਰ ਹੁਣ ਲੁੱਟਾਂ ਮਾਰਨ ਤੋਂ ਗੱਲ ਯਾਦ ਆ ਗਈ। ਇੱਕ ਟੁਕੜੀ ਸੀ ਸੈਨਿਕਾਂ ਦੀ, 300-400 ਵਾਂਗੂ ਸੈਨਿਕ ਤੇ ਉਹ ਇਹਨੂੰ ਕਹਿੰਦੇ ਵੀ ਅਸੀਂ ਤੇਰੇ ਨਾਲ ਲੜਨਾ ਨਹੀਂ, ਵੀ ਅਸੀਂ ਜਾਣਾ। ਇਹ ਕਹਿੰਦਾ ਕੋਈ ਨਹੀਂ, ਵਗ ਜਾਓ। ਤੇ ਜਦੋਂ ਰਾਤ ਨੂੰ ਜਾਣ ਲੱਗੇ, ਇਹਨੂੰ ਸਾਰੇ ਮਰਵਾਤੇ।
ਹਾਂ, ਉਹ ਸਾਰੇ ਕਤਲ ਕਰਵਾਤੇ।
ਹੁਣ ਤੂੰ ਇਹਨੂੰ ਮਹਾਨ ਕਹੇਂਗਾ? ਫਿਰ ਚੰਗੇਜ਼ ਖਾਨ ਨੂੰ ਵੀ ਮਹਾਨ ਕਹਿਣਾ ਪਊ ਫਿਰ।
ਮਹਾਨ ਹੁਣ ਕਿਸੇ ਕਿਸੇ ਕੰਮ 'ਚ ਕਹਿ ਸਕਦੇ ਹਾਂ ਮਹਾਨ, ਜਿਵੇਂ ਹੁਣ ਉਹ ਕਿੱਸਾ ਸੀਗਾ ਅਲੈਗਜ਼ੈਂਡਰ ਕਹਿ ਦੋ ਹਨਾ ਵੀ ਸਾਰੇ ਜਿਹੜੇ ਮੇਰੇ ਨਾਲ ਰਹਿੰਦੇ ਨੇ।
ਹਾਂ ਹਾਂ, ਕਈ ਖੂਬੀਆਂ ਵੀ ਤੀਆਂ। ਹਾਂ, ਪਰ ਗੱਲ ਇਹ ਹੈ ਵੀ ਹੁਣ ਇਹ ਸੋਚਣਾ, ਇਹ ਤੇ ਵਿਚਾਰ ਕਰਨਾ, ਇਹ ਸਭ ਅਸੀਂ ਤੁਹਾਡੇ ਛੱਡਦੇ ਹਾਂ। ਅਲੈਗਜ਼ੈਂਡਰ ਦੀ ਜਾਣਕਾਰੀ ਇਕੱਠੀ ਕਰੋ, ਕੋਈ ਵੀਡੀਓ ਦੇਖੋ ਇੰਟਰਨੈਟ ਤੋਂ, ਜਾਂ ਮਨਮੋਹਨ ਬਾਬਾ ਜੀ ਦਾ ਨਾਵਲ ਯੁੱਧਨਾਦ ਪੜ੍ਹੋ। ਤੇ ਇਸੇ ਨੋਟ ਤੇ ਵੀਡੀਓ ਖਤਮ ਕਰਦੇ ਹਾਂ। ਧੰਨਵਾਦ।